ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਅਤੇ ਨਿਊਜ਼ ਟੁਡੇ ਪੰਜਾਬ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਅਨਾਜ ਮੰਡੀ ਦੀਆਂ, ਜਿੱਥੇ ਪੰਜਾਬ ਪੁਲਿਸ, ਭਵਾਨੀਗੜ੍ਹ ਪੁਲਿਸ ਲਗਾਤਾਰ ਲੋਕਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਆਪਣੀ ਡਿਊਟੀ ਹੈ ਜਿਹੜੀ ਨਿਭਾਉਂਦੀ ਨਜ਼ਰ ਆਉਂਦੀ ਹੈ। ਉੱਥੇ ਹੀ ਭਵਾਨੀਗੜ੍ਹ ਪੁਲਿਸ ਅੱਜ ਭਵਾਨੀਗੜ੍ਹ ਅਨਾਜ ਮੰਡੀ ਦੇ ਵਿੱਚ ਵੀ ਦੌਰਾ ਕਰਨ ਪਹੁੰਚੀ ਹੈ। ਸੋ ਜਾਣਕਾਰੀ ਦੇ ਦਈਏ ਕਿ ਦੇਰ ਰਾਤ ਸ਼ਾਮ ਨੂੰ ਭਵਾਨੀਗੜ੍ਹ ਅਨਾਜ ਮੰਡੀ ਦੇ ਵਿੱਚ ਲੋਕ ਨੇ ਜੋ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਪਹੁੰਚਦੇ ਨੇ, ਸੋ ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਵਾਉਣ ਦੇ ਲਈ ਲਗਾਤਾਰ ਪੁਲਿਸ ਆਪਣੀ ਡਿਊਟੀ ਨਿਭਾਉਂਦੀ ਨਜ਼ਰ ਆ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਏ.ਐਸ.ਆਈ ਦਵਿੰਦਰ ਸਿੰਘ ਨੇ ਜੋ ਮੌਕੇ ਤੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਤਾਂ ਨਹੀਂ ਆ ਰਹੀ। ਸੋ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਦੇ ਵੱਲੋਂ ਲੋਕਾਂ ਨੂੰ ਵੀ ਜਿਹੜੀ ਅਪੀਲ ਹੈ ਉਹ ਕੀਤੀ ਗਈ ਹੈ ਕਿ ਲੋਕ ਵੀ ਜਾਗਰੂਕ ਹੋਣ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਲੋਕਾਂ ਤੋਂ ਮੁਸ਼ਕਲਾਂ ਜਿਹੜੀਆਂ ਸੁਣੀਆਂ ਗਈਆਂ ਨੇ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਹੈ ਜੋ ਨਹੀਂ ਆ ਰਹੀ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਭਵਾਨੀਗੜ੍ਹ ਪੁਲਿਸ ਉਹਨਾਂ ਦੀ ਸੁਰੱਖਿਆ ਦੇ ਲਈ ਦਿਨ ਰਾਤ ਚੌਕਸੀ ਹੈ ਜਿਹੜੀ ਵਧਾਈ ਹੋਈ ਨਜ਼ਰ ਆ ਰਹੀ ਹੈ। ਸੋ ਦੇਖ ਸਕਦੇ ਹੋ ਇਸ ਮੌਕੇ ਕੀ ਕਹਿਣਾ ਸ਼ਹਿਰ ਵਾਸੀਆਂ ਦਾ ਤੇ ਕੀ ਕਹਿਣਾ ਏ.ਐਸ.ਆਈ ਦਵਿੰਦਰ ਸਿੰਘ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਸ਼ਹਿਰ ਦੇ ਨਿਵਾਸੀ ਹੋ, ਸ਼ਾਮ ਨੂੰ ਪਹਿਲਾਂ ਮੰਡੀ ਦੇ ਵਿੱਚ ਨਹੀਂ ਆਉਂਦੇ ਸੀ ਵੀ ਹੁੱਲੜਬਾਜ਼ੀ ਹੁੰਦੀ, ਹੁਣ ਕਿੰਨਾ ਕੁ ਆਰਾਮ ਲੱਗਦਾ?
ਨਹੀਂ, ਫਰਕ ਤਾਂ ਹੈਗਾ ਵੀਰ ਜੀ, ਕਾਫੀ ਫਰਕ ਹੈ।
ਤਾਂ ਪੁਲਿਸ ਰਾਊਂਡ ਲਾਉਂਦੀ ਹੈ ਰੋਜ਼?
ਤਕਰੀਬਨ ਲਾਉਂਦੀ ਹੋਏ ਵੀਰ ਜੀ।
ਤਾਂ ਪਰਿਵਾਰ ਨੂੰ ਲੈ ਕੇ ਸਮਝਣਾ ਆਸਾਨ ਸਮਝਦੇ ਹੋ ਵੀ ਸੁਰੱਖਿਅਤ ਸਮਝਦੇ ਹੋ?
ਹਾਂਜੀ ਹਾਂਜੀ।
ਦਵਿੰਦਰ ਜੀ, ਲਗਾਤਾਰ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਜਾ ਰਹੀ ਹੈ ਤਾਂ ਰਾਊਂਡ ਲਾਏ ਜਾ ਰਹੇ। ਅੱਜ ਮੰਡੀ ਦੇ ਵਿੱਚ ਵੀ ਦੁਬਾਰਾ ਜਿਹੜਾ ਤੁਸੀਂ ਦਿਨ 'ਚ ਗੇੜਾ ਲਾਇਆ ਤਾਂ ਕਿਵੇਂ ਕਿਵੇਂ ਲੱਗਦਾ?
ਮੰਡੀ 'ਚ ਸਾਨੂੰ ਦਿੱਕਤ ਆ ਰਹੀ ਸੀ ਵੀ ਕੋਈ ਗਲਤ ਪਰਸਨ ਖੜਦੇ ਆ, ਉਹ ਅਸੀਂ ਮੰਡੀ 'ਚ ਰਾਊਂਡ ਕੀਤਾ, ਹੁਣ ਗਲਤ ਪਰਸਨ ਇੱਥੇ ਖੜਦੇ ਨਹੀਂ ਹਨ। ਬਾਕੀ ਤੁਸੀਂ ਲੋਕਾਂ ਤੋਂ ਵਿਊ ਲੈ ਸਕਦੇ ਹੋ।
ਸਹੀ ਹੈ।
ਵੀ ਕਿਵੇਂ ਹੁਣ ਸਾਡਾ ਕਿਵੇਂ ਹੈ।
ਸਹੀ ਹੈ। ਅਸੀਂ ਲੋਕਾਂ ਨਾਲ ਵੀ ਗੱਲਬਾਤ ਵੀ ਤੁਸੀਂ ਕੀਤੀ ਹੈ ਤਾਂ ਲੋਕ ਵੀ ਆਪਦੇ ਆਪ ਨੂੰ ਲੱਗਦਾ ਅੱਜ ਸੁਰੱਖਿਆ ਸਮਝਦੇ ਨੇ?
ਉਹ ਸੁਰੱਖਿਅਤ ਮੰਨਦੇ ਆ ਸਾਡੇ, ਇਹ ਤਾਂ ਰਾਊਂਡ ਲਾਉਣ ਨਾਲ ਉਹ ਸੁਰੱਖਿਅਤ ਮੰਨਦੇ ਆ ਆਪਦੇ ਆਪ ਨੂੰ।
ਸਹੀ ਹੈ।
ਅਸੀਂ ਕਰ ਰਹੇ ਹਾਂ ਇੱਦਾਂ ਐਫਰਟ ਜਿੰਨਾ ਕਿ ਸਾਡੇ ਤੋਂ ਹੋ ਸਕਦਾ ਹਨਾ, ਇੱਦਾਂ ਵੀ ਉਹ ਸੁਰੱਖਿਅਤ ਮੰਨਦੇ ਆ, ਅਸੀਂ ਖੜੇ ਹਾਂ ਨਾਲ ਲੋਕਾਂ ਦੇ।
ਸਹੀ ਹੈ। ਤਾਂ ਪਰ ਇੱਕ ਗੱਲ ਹੈ, ਪੰਜਾਬ ਪੁਲਿਸ ਜਿਹੜੇ ਲੋਕ ਆਪਣੇ ਘਰੇ ਆਰਾਮ ਕਰਦੇ ਨੇ ਤੇ ਪੁਲਿਸ ਦੇਰ ਰਾਤ ਰਾਤਾਂ ਤੱਕ ਲੋਕਾਂ ਦੀ ਸੁਰੱਖਿਆ ਦੇ ਲਈ ਰਾਊਂਡ ਤੇ ਰਹਿੰਦੀ ਹੈ, ਤਾਂ ਕਿ ਆਪਦੇ ਪਰਿਵਾਰ ਦੇ ਲਈ ਤਾਂ ਆਪਦਾ ਪਰਿਵਾਰ ਲੱਗਦਾ ਹੈ ਵੀ
ਸਾਡਾ ਫਰਜ਼ ਹੈ ਜੀ, ਸਾਡਾ ਫਰਜ਼ ਹੈ, ਸਾਡਾ ਫਰਜ਼। ਸਾਡਾ ਫਰਜ਼ ਹੈ ਜੀ, ਸਾਡਾ ਫਰਜ਼ ਹੈ, ਸਾਡਾ ਪਰਿਵਾਰ ਜੀ।